ਰੁਪਿੰਦਰ ਹੰਡਾ ਦੀਦੀ ਆ ਮੈਨੂੰ ਕਹਿੰਦੇ ਅਸੀਂ ਨਾ ਕਿਸੇ ਵਿਆਹ ਤੇ ਮਿਲੇ ਸੀਗੇ ਹੂੰ ਉਹ ਸ਼ਾਇਦ ਉਸ ਜੀ ਨੂੰ ਪਤਾ ਨਹੀਂ ਮੈਂ ਉਹਨਾਂ ਨੂੰ ਕਈ ਵਾਰੀ ਕਿਹਾ ਮੈਂ ਮੁੜ ਕੇ ਵੀ ਕਿਹਾ ਦੀਦੀ ਸੌਰੀ ਕਿ ਮੇਰਾ ਇਹ ਮਤਲਬ ਨਹੀਂ ਹੁੰਦਾ ਮੈਂ ਕਿਸੇ ਨੂੰ ਮਿਲਦੀਆਂ ਚਾਹੀਏ ਫੀਮੇਲ ਨੂੰ ਵੀ ਨਾ ਮੈਂ ਬਹੁਤ ਘਟਕੇ ਜਿਵੇਂ ਉਹ ਇਦਾਂ ਮੈਂ ਨਹੀਂ ਮਿਲ ਸਕਦੀ ਹਾਂ ਲਾਈਕ ਮੈਨੂੰ ਕਹਿੰਦੇ ਕੁੜੀਆਂ ਥੋੜੀ ਪਿਆਰ ਨਾਲ ਜੱਫੀ ਪਾ ਕੇ ਮਿਲਿਆ ਕਰ ਮੈਂ ਕਿ ਹਾਏ ਮੇਰਾ ਉਸ ਸੁਭਾਈ ਹੈ ਨਹੀਂਗਾ ਹੂੰ ਮਤਲਬ ਮੈਂ ਬਹੁਤ ਇੱਜ਼ਤ ਕਰਦੀ ਹਾਂ ਤੁਹਾਡੀ ਬਹੁਤ ਇੱਜ਼ਤ ਕਰਦੀ ਹਾਂ ਹੂੰ ਜਦੋਂ ਉਹਨਾਂ ਦਾ ਗਾਣਾ ਆ ਮੇਰੇ ਪਿੰਡ ਦੇ ਗੇੜੇ ਚੱਲੇ ਐ ਮੈਨੂੰ ਬਹੁਤ ਖੁਸ਼ੀ ਹੈ ਦੁਬਾਰਾ ਜਦੋਂ ਚੱਲੇ ਆ ਇੱਕ ਜਦੋਂ ਸੱਬਾ ਫਲਾਈ ਕਰਕੇ ਆਵਾ ਉਹ ਬਾਈ ਵੀ ਦਾ ਜਦੋਂ ਗਾਣਾ ਚੱਲੇ ਮੈਂ ਉਦੋਂ ਵੀ ਬਹੁਤ ਖੁਸ਼ ਹੋਈ ਇਹ ਦੋ ਬੰਦਿਆਂ ਲਈ ਪਤਾ ਹੀ ਨਹੀਂ ਕਿਉਂ ਮੈਂ ਅੰਦਰੋਂ ਅੰਦਰ ਹੀ ਬਹੁਤ ਹੀ ਖੁਸ਼ ਹੋਈ ਫਿਰ ਮੈਂ ਨਾ ਜਦੋਂ ਸੀ 2 ਸਾਲ ਪਹਿਲਾਂ ਵਿਆਹ ਤੇ ਮਿਲੇ ਦੀਦੀ ਮੈਨੂੰ ਕਹਿੰਦੇ ਤੂੰ ਆ ਫਾਰਮੈਲਟੀ ਜੀ ਨਾ ਕਰਿਆ ਕਰ ਐ ਸਾਈਡ ਤੋਂ ਮੈਂ ਕਿਹਾ ਦੀਦੀ ਇਹ ਮੇਰਾ ਮੈਨੂੰ ਇਦਾਂ ਹੀ ਮਿਲਣਾ ਪਸੰਦ ਆ ਹਨਾ ਮੈਨੂੰ ਉਹ ਫਾਰਮੈਲਟੀ ਲੱਗਦੀ ਆ ਹਰ ਨਾ ਮੈਂ ਸਾਰਿਆਂ ਦੀ ਬਹੁਤ ਇੱਜ਼ਤ ਕਰਦੀ ਆ ਹਮ ਹਰ ਇੱਕ ਦੀ ਰਿਸਪੈਕਟ ਕਰਦੀ ਆ ਸਾਡੀ ਫੀਲਡ ਵਿੱਚ ਚਾਹੇ ਕੋਈ ਕੁੜੀ ਆ ਚਾਹੇ ਮੁੰਡਾ ਪਰ ਮੈਂ ਗਲਤ ਨਹੀਂ ਬਰਦਾਸ਼ਤ ਕਰ ਸਕਦੀ ਔਰ ਜੇ ਤੁਹਾਨੂੰ ਲੱਗਦਾ ਕਿ ਫਾਰਮੈਲਟੀ ਆ ਉਹਦੇ ਲਈ ਮੈਂ ਤੁਹਾਡੇ ਤੋਂ ਸੌਰੀ ਮੰਗਦੀ ਪਰ ਮੈਨੂੰ ਨਾ ਉਹ ਚੀਜ਼ ਨਾ ਫੀਲ ਹੋएगी ਕਿ ਸੀਨੀਅਰ ਆਰਟਿਸਟ ਆ ਨਾ ਸਾਡੇ ਪਰ ਮੈਂ ਫੋਨ ਕੀਤਾ ਆਪਾਂ ਕਿਤੇ ਮਿਲਦੇ ਆ ਅਸੀਂ ਰਸਤੇ 'ਚ ਰੁਕੇ ਅਸੀਂ ਬਹੁਤ ਵਧੀਆ ਗੱਲ ਕੀਤੀ ਮੈਂ ਕਿਹਾਰੇ ਮੇਰੀ ਫਾਰਮੈਲਟੀ ਨਹੀਂ ਆ ਮੈਨੂੰ ਪਤਾ ਨਹੀਂ ਕਿਉਂ ਕਿ ਮੈਂ ਜ਼ਿਆਦਾ ਜੈਲਪ ਨਹੀਂ ਹੋ ਪਉਂਦੀ ਸ਼ਾਇਦ ਤੁਹਾਨੂੰ ਤਾਂ ਲੱਗ ਰਿਹਾ ਹਾਂਜੀ ਕੀ ਹਨਾ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਹਮ ਫੈਮਿਨਿਜ਼ਮ ਉੱਤੇ ਤੁਹਾਡੇ ਕੀ ਥੌਟਸ ਨੇ ਤੁਸੀਂ ਫੈਮਿਨਿਜ਼ਮ ਕਿਨੂੰ ਕਹਿੰਦੇ ਹੋ ਫੈਮਿਨਿਜ਼ਮ ਦੀ ਹਰ ਕੋਈ ਨਾ ਆਪਣੇ ਹਿਸਾਬ ਨਾਲ ਡੈਫੀਨੇਸ਼ਨ ਲੈ ਕੇ ਮੰਨਦਾ ਹਨਾ ਤੁਰਦਾ ਤੇ ਕਈ ਤਾਂ ਇਸ ਨੂੰ ਇਹ ਮੰਨਦੇ ਆ ਕਿ ਹਾਂ ਮੁੰਡੇ ਬੁਰੇ ਨੇ ਤੇ ਕੁੜੀਆਂ ਚੰਗੀਆਂ ਨੇ ਕੋਈ ਮੰਨਦਾ ਕਿ ਕੁੜੀਆਂ ਮੁੰਡੇ ਬਰਾਬਰ ਨੇ ਦੋਨਾਂ ਨੂੰ ਇਕੁਅਲ ਓਪਰਚ्युनिटीज ਮਿਲਣੀਆਂ ਚਾਹੀਦੀਆਂ ਨੇ ਤੁਹਾਡੇ ਇਹਦੇ ਤੇ ਕੀ ਟੇਕ ਆ ਅ ਮੈਨੂੰ ਜੋ ਮੈਂ ਆਵਦੇ ਪੁਆਇੰਟ ਆਫ View ਦੇ ਨਾਲ ਗੱਲ ਦੱਸ ਰਹੀ ਆ ਅਸੀਂ ਕੁੜੀਆਂ ਆ ਤੁਹਾਡੇ ਵੀ ਬ੍ਰਦਰਸ ਹੋਣਗੇ ਤੁਹਾਨੂੰ ਘਰ ਦੇ ਤੁਹਾਡੇ ਘੱਟ ਪਿਆਰ ਕਰਦੇ ਆ ਬਹੁਤ ਜ਼ਿਆਦਾ ਕਰਦੇ ਕਰਦੇ ਹਨ ਮੁੰਡਿਆਂ ਤੋਂ ਵੱਧ ਕਰਦੇ ਹਨ ਕੁੜੀਆਂ ਨੂੰ ਪਿਆ ਜ਼ਿਆਦਾ ਹੀ ਉਹਨਾਂ ਨੂੰ ਫਿਕਰ ਹੁੰਦੀ ਜ਼ਿਆਦਾ ਫਿਕਰ ਹੁੰਦੀ ਆ ਫਿਰ ਉਹ ਸਾਡੇ ਲਈ ਉਨੇ ਹੀ ਵਰਡ ਹੁੰਦੇ ਆ ਮੁੰਡਿਆਂ ਲਈ ਉਨੇ ਵਰਡ ਨਹੀਂ ਹੁੰਦੇ ਹੈਗੇ ਤਾਂ ਸਾਡੇ ਸਿਰ ਉਹ ਕਿਤੇ ਨਾ ਕਿਤੇ ਜ਼ਿਆਦਾ ਰਿਸਪਾਂਸਿਬਿਲਟੀ ਵੀ ਹੁੰਦੀ ਆ ਕਿਉਂਕਿ ਉਹ ਅਸੀਂ ਉਹ ਪਰਿਵਾਰਾਂ ਦੇ ਵਿੱਚੋਂ ਆ ਅੱਜ ਵੀ ਮੈਂ ਮੈਂ ਮम्मी ਨੂੰ ਬਹੁਤ ਟਾਈਮ ਦੀ ਕਹਿ ਰਹੀ ਆ ਯਾਰ ਮੇਰਾ ਨਾ ਇਕੱਲੀ ਟੂਰ ਕਰਨ ਦਾ ਬਹੁਤ ਦਿਲ ਕਰਦਾ ਵੀ ਮੈਂ ਕੇਰਲਾ ਐਕਸਪਲੋਰ ਐਕਸਪਲੋਰ ਕਰਨਾ ਪਿਛਲੇ 2-3 ਸਾਲਾਂ ਤੋਂ ਨਹੀਂ ਜਾਣਾ ਹੂੰ ਚਾਹੇ ਅਸੀਂ ਜਿੰਨੇ ਮਰਜੀ ਸਟੈਂਡ ਹੋ ਜਾਈਏ ਤੇ ਮੇਰੇ ਭਰਾ ਨੇ ਜੇ ਕਿਸੇ ਨੇ ਜਾਣਾ ਜਾਓ ਹੂੰ ਉਹ ਮੈਨੂੰ ਨਾ ਬੈਕ ਇੱਕ ਚੀਜ਼ ਸਮਝਾਉਂਦੇ ਹੁੰਦੇ ਆ ਕਹਿੰਦੇ ਵੀ ਤੁਹਾਨੂੰ ਅਸੀਂ ਇੰਨੇ ਕ ਪਿਆਰ ਨਾਲ ਪਾਲਿਆ ਹੁੰਦਾ ਨਾ ਜਿਵੇਂ ਤੁਸੀਂ ਨਿੱਕੀਆਂ ਹੁੰਦੀਆਂ ਆਪਦੇ ਗੁੱਡੀਆਂ ਪਟੋਲੇ ਕਿੰਨਾ ਸਵਾਰਦੀਆਂ ਹਨਾ ਇੰਨੇ ਪਿਆਰ ਨਾਲ ਰੱਖਦੀਆਂ ਆ ਹਾਂਜੀ ਤੇ ਇਦਾਂ ਹੀ ਅਸੀਂ ਤੁਹਾਨੂੰ ਪਾਲਿਆ ਹੁੰਦਾ ਤਾਂ ਤੁਹਾਡੇ ਲਈ ਅਸੀਂ ਜ਼ਿਆਦਾ ਫਿਕਰਮੰਦ ਹੁੰਨੇ ਆ ਤੇ ਤੁਹਾਡੀ ਇੱਜ਼ਤ ਨੂੰ ਲੈ ਕੇ ਬਹੁਤ ਫਿਕਰਮੰਦ ਹੁੰਨੇ ਆ ਤੁਸੀਂ ਕਿੱਥੇ ਜਾ ਰਹੀਆਂ ਕਿੱਥੇ ਨਹੀਂ ਜਾ ਰਹੀਆਂ ਉਹਦੇ ਲਈ ਫਿਕਰਮੰਦ ਹੁੰਦੇ ਆ ਮੁੰਡਿਆਂ ਨੂੰ ਅਸੀਂ ਕਹਿੰਦੇ ਆ ਕੋਈ ਗੱਲ ਨਹੀਂ ਅਸੀਂ ਮੁੰਡਿਆਂ ਲਈ ਉਨੇ ਜ਼ਿਆਦਾ ਨਹੀਂ ਫਿਕਰਮੰਦ ਹੁੰਦੇ ਜਿੰਨੀਆਂ ਕੁੜੀਆਂ ਲਈ ਹੁੰਦੇ ਆ ਫਿਰ ਮੈਨੂੰ ਇਹੀ ਕਹਿੰਦੇ ਆ ਕਹਿੰਦੇ ਤੈਨੂੰ ਕਿਤੇ ਲੱਗਦਾ ਸੀ ਤੈਨੂੰ ਘੱਟ ਪਿਆਰ ਕਰਦੇ ਮੈਂ ਕਿਹਾ ਕਦੇ ਵੀ ਨਹੀਂ ਲੱਗਿਆ ਕਿਉਂਕਿ ਸਾਡੇ ਘਰਾਂ ਦੇ ਵਿੱਚ ਕੁੜੀਆਂ ਨੂੰ ਵੱਧ ਪਿਆਰ ਕੀਤਾ ਜਾਂਦਾ ਜਿੰਨੀਆਂ ਵੀ ਮੇਰੀ ਕਜ਼ਨਸ ਆ ਹਮ ਐਸ ਕੰਪੇਅਰ ਟੂ ਬॉयਜ਼ ਹਮ ਸੋ ਮੈਨੂੰ ਨਹੀਂ ਲੱਗਾ ਕਿ ਕੁੜੀਆਂ ਨੂੰ ਘੱਟ ਪਿਆਰ ਦਿੱਤਾ ਜਾਂਦਾ ਮੁੰਡਿਆਂ ਨੂੰ ਜ਼ਿਆਦਾ ਦਿੱਤਾ ਜਾਂਦਾ ਆ ਉਹ ਸਾਡੇ ਘਰ ਦਾ ਦਾ ਨਾ ਫਿਕਰ ਹੁੰਦਾ ਹਮ ਇਹ ਜੋ ਕੁਛ ਨਹੀਂ ਆ ਔਰ ਅੱਜ ਕੱਲ ਤਾਂ ਮੁੰਡਿਆਂ ਨਾਲ ਵੀ ਬਹੁਤ ਕੁਝ ਹੋ ਰਿਹਾ ਆ ਕੁੜੀਆਂ ਉਹ ਫੈਮਿਨਿਸਟ ਵਾਲਾ ਕਰਕੇ ਮਤਲਬ ਯੂ نو ਉਹਦੇ ਆੜ ਦੇ ਵਿੱਚ ਬਹੁਤ ਕੁਝ ਕਰੀ ਜਾਂਦੀਆਂ ਆ ਹਮ ਕਈ ਦੇਖੀ ਦੇ ਆ ਵਿਚਾਰੇ ਚੰਗੇ ਭਲੇ ਮੁੰਡੇ ਹਮ ਚੰਗੀਆਂ ਭਲੀਆਂ ਸੱਸਾਂ ਕੁੜੀਆਂ ਉਹਨਾਂ ਤੇ ਕੀ ਕੁਝ ਕਰੀ ਜਾਂਦੀਆਂ ਕਿੰਨੇ ਕੇਸੇਜ਼ ਇਦਾਂ ਦੇ ਆ ਰਹੇ ਆ ਤੇ ਉਹ ਵੀ ਸਾਡੇ ਕੁੜੀਆਂ ਲਈ ਬਹੁਤ ਸ਼ਰਮ ਦੀ ਗੱਲ ਆ ਹੂੰ ਬਿੰਗ ਅ ਗਰਲ ਮੈਨੂੰ ਉਹ ਚੀਜ਼ਾਂ ਸ਼ਰਮਨਾਕ ਲੱਗਦੀਆਂ ਹਾਂ ਕਿਉਂਕਿ ਜਿਹਦੇ ਨਾਲ ਰੀਅਲ ਦੇ ਵਿੱਚ ਵੀ ਹੁੰਦਾ ਨਾ ਫਿਰ ਉਹਨੂੰ ਲੋਕ ਰੀਅਲ ਵਾਲਾ ਵੀ ਨਹੀਂ ਮੰਨਦੇ ਉੱਤੇ ਵੀ ਨਹੀਂ ਯਕੀਨ ਕਰਦੇ ਉੱਤੇ ਵੀ ਯਕੀਨ ਨਹੀਂ ਕਰਦੇ ਫਿਰ ਉਹ ਚੀਜ਼ਾਂ ਗਲਤ ਆ ਮੁੰਡੇ ਕੁੜੀਆਂ ਫਿਜ਼ੀਕਲੀ ਦੇਖੋ ਮੈਂ ਤੁਹਾਨੂੰ ਕੀ ਕਿਹਾ ਆਪਾਂ ਇਮੋਸ਼ਨਲੀ ਥੋੜੀਆਂ ਮੁੰਡਿਆਂ ਨਾਲੋਂ ਉਦਾਂ ਸਟਰੋਂਗ ਆ ਪਰ ਇਮੋਸ਼ਨਲੀ ਅਸੀਂ ਥੋੜੀ ਇਮੋਸ਼ਨ ਸਾਡੇ ਜ਼ਿਆਦਾ ਅਸੀਂ ਸਮਝ ਸਕਦੇ ਹਾਂ ਨਾ ਚੀਜ਼ਾਂ ਨੂੰ ਹਾਂ ਮੁੰਡੇ ਉਹਨੇ ਇਮੋਸ਼ਨਲੀ ਇੰਨੇ ਇਮੋਸ਼ਨਲੀ ਕਨੈਕਟ ਨਹੀਂ ਕਰ ਪਾਉਂਦੇ ਜਿੰਨੇ ਕੁੜੀਆਂ ਕਰ ਪਾਉਂਦੀਆਂ ਫਿਰ ਅਸੀਂ ਹਰ ਚੀਜ਼ 'ਚ ਨਹੀਂ ਕਹਿ ਸਕਦੇ ਕਿ ਮੁੰਡੇ ਕੁੜੀਆਂ ਬਰਾਬਰ ਆ ਹਮ ਅਸੀਂ इमोशनल ਜ਼ਿਆਦਾ ਹੁੰਦੀਆਂ ਸਾਨੂੰ ਫਿਰ ਐਦਾਂ ਕਿਉਂ ਨਹੀਂ ਕਹਿੰਦੇ ਕਿ ਮੁੰਡੇ ਨੂੰ ਜ਼ਿਆਦਾ ਪੈਂਪਰਿੰਗ ਦੀ ਜ਼ਰੂਰਤ ਹੁੰਦੀ ਹੈ ਕੁੜੀਆਂ ਨੂੰ ਜ਼ਿਆਦਾ ਲੋੜ ਹੁੰਦੀ ਹੈ ਨਾ ਸਾਨੂੰ ਅਸੀਂ ਨਿੱਕੀ ਨਿੱਕੀ ਚੀਜ਼ ਦੇ ਉੱਤੇ ਸਾਨੂੰ ਪੈਂਪਰ ਕਰੇ ਕੋਈ ਸਾਨੂੰ ਪ੍ਰੇਜ਼ ਕਰੇ ਉਹ ਇਸੇ ਕਰਕੇ ਹੁੰਦਾ ਕਿ ਯਾਰ ਅਸੀਂ ਬਹੁਤ ਨਾਜ਼ੁਕ ਕਲੀਆਂ ਹੁੰਦੀਆਂ ਆ ਉਦਾਂ ਅਸੀਂ ਬਹੁਤ ਬੋਲਡ ਹੁੰਦੀਆਂ ਜਿੱਥੇ ਗਲਤ ਹੁੰਦਾ ਸੀ ਜਮਾਂ ਖੜ ਜਾਂਦੀਆਂ ਹਾਂ ਹਾਂ ਪਰ ਜਿੱਥੇ ਇਮੋਸ਼ਨਸ ਦੀ ਗੱਲ ਆ ਜਾਂਦੀ ਆ ਘਰ ਦੀ ਗੱਲ ਆ ਜਾਂਦੀ ਆ ਰਿਸ਼ਤਿਆਂ ਦੀ ਗੱਲ ਆ ਜਾਂਦੀ ਆ ਉਹ ਮਨੋਂ ਹੀ ਸਾਡੇ ਮਤਲਬ ਅੰਦਰੋਂ ਹੀ ਸਾਡੇ ਅੰਦਰ ਇੱਕ ਚੀਜ਼ ਇਮੋਸ਼ਨਲੀ ਮੁੰਡਾ ਕਿਸੀ ਬਹੁਤ ਛੇਤੀ ਕਨੈਕਟ ਕਰਦੇ ਔਰ ਫਿਜ਼ੀਕਲੀ ਮੁੰਡੇ ਸਾਡੇ ਨਾਲੋਂ ਕਿਤੇ ਨਾ ਕਿਤੇ ਜ਼ਿਆਦਾ ਸਟਰੋਂਗ ਆ ਔਰ ਇਹ ਵੀ ਸਾਨੂੰ ਮੰਨਣਾ ਪਊਗਾ ਮੰਨਣਾ ਪੈਣਾ ਹੈਨਾ ਮੰਨਣਾ ਪੈਣਾ ਐਂਡ ਜੇ ਤੁਸੀਂ ਇਕੁਐਲਿਟੀ ਬਾਕੀ ਹਰ ਚੀਜ਼ਾਂ ਦੇ ਵਿੱਚ ਇਕੁਅਲ ਆ ਯਾਰ ਪੜੀਆਂ ਜ਼ਿਆਦਾ ਆ ਸਿਆਣੀਆਂ ਵੱਧ ਆ ਘਰ ਜ਼ਿਆਦਾ ਵਧੀਆ ਤਰੀਕੇ ਨਾਲ ਸੰਭਾਲਦੀਆਂ ਨੇ ਨਿਆਣੇ ਵਧੀਆ ਸੰਭਾਲਦੀਆਂ ਆ ਹੈਨਾ ਸਾਰੇ ਘਰ ਨੂੰ ਬੰਨਣ ਵਾਲੀ ਇੱਕ ਔਰਤ ਹੀ ਹੁੰਦੀ ਆ ਹੂੰ ਹਰ ਚੀਜ਼ ਦੇ ਵਿੱਚ ਔਰ ਮੁੰਡੇ ਵੀ ਅੱਜਕੱਲ ਕੁੜੀਆਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਨ ਲੱਗ ਗਏ ਆ ਜਿ ਜੇ ਆਪਾਂ ਪਹਿਲਾਂ ਨਾਲੋਂ ਦੇਖੀਏ ਔਰ ਮੁੰਡੇ ਵੀ ਇਹ ਚੀਜ਼ ਨੂੰ ਸਿਆਣੇ ਆ ਸਭ ਸਮਝਦੇ ਆ ਮੇਰੀ ਤਾਂ ਮੰਮੀ ਕਹਿ ਦਿੰਦੀ ਆ ਕਹਿੰਦੀ ਅੱਜਕੱਲ ਦੇ ਮੁੰਡੇ ਬਹੁਤ ਸਿਆਣੇ ਆ ਜਿ ਜਿ ਅਸੀਂ ਪਿਛਲੇ ਟਾਈਮਾਂ ਦੇ ਵਿੱਚ ਦੇਖੀਏ ਵੀ ਆਪਦੀ ਲਾਈਫ ਪਾਰਟਨਰ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਅੰਡਰਸਟੈਂਡ ਕਰਦੇ ਆ ਮਤਲਬ ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖਦੇ ਆ ਇਹ ਚੀਜ਼ ਹੈ ਨਾ ਫੈਮਿਨਿਜ਼ਮ ਦੇ ਨਾਮ ਤੇ ਕੀ ਕੁਝ ਹੋ ਰਿਹਾ ਹਣਾ ਤੇ ਵੀ ਫੈਮਲੀ ਮਤਲਬ ਵਗੈਰ ਤੁਸੀਂ ਕੁਝ ਦੇਖ ਰਹੇ ਫੈਮਲੀ ਦੇ ਨਾਲ ਬੈਠ ਕੇ ਤਾਂ ਦੇਖ ਹੀ ਨਹੀਂ ਸਕਦੇ ਤੁਹਾਨੂੰ ਨਹੀਂ ਪਤਾ ਕਦੋਂ ਕੀ ਸਾਹਮਣੇ ਆ ਜਾਣਾ ਤੁਹਾਡੇ ਬਿਲਕੁਲ ਸਕਰੋਲ ਕਰਦੇ ਟਾਈਮ ਤੇ ਇੱਕ ਮੈਂ ਹਨਾ ਤੁਹਾਨੂੰ ਵੀਡੀਓ ਦਿਖਾਉਂਗੀ ਕਰਨ ਦਿਖਾਈਓ ਇਹਨਾਂ ਨੂੰ ਨਵਾਜ਼ੁद्दीन ਸਿੱਦਕੀ ਦੀ ਆਮ ਭਾਸ਼ਾ ਵਿੱਚ ਮਤਲਬ ਲੋਕੀ ਇਹ ਕਹਿ ਦਿੰਦੇ ਨੇ ਕਿ ਓਕੇ ਦਿਖਾ ਦਿਓ ਇੱਕ ਵਾਰੀ बोलते हैं कि स्टार लोग जाके डांस करते हैं पार्टीज में ये वो वेडिंग में तो क्या हुआ करते हैं वो ये तो, तो प्रोफेशन है उनका भांडी तो <laughs> है इसमें क्या प्रॉब्लम <laughs> पहले क्या होता था नौटंकी वगैरह होती थी ना हाँ। सिनेमा से पहले हाँ। तो इन लोगों को आठ लोगों को ना शहर से बाहर रखा जाता था

मान लो तो ये हो गया कि सोसाइटी में भी रहना चाहते हैं है hmm. ना और वो डांस ये फांगरी भी चलती रहती है उनकी जब उनको कोई बोलता है ऐसे तो उनको दुख होता है बट प्रोफेशन तो यही है <coughs> मतलब ਆਮ ਪਾਸ਼ਾ ਵਿੱਚ ਲੋਕੀ ਕਲਾਕਾਰਾਂ ਨੂੰ ਝਾਟੀ ਭੰਡ ਕਹਿ ਦਿੰਦੇ ਜਾਂ ਕਹਿ ਦੋਗੇ ਕਿ ਇਹ ਤਾਂ ਕੰਜਰ ਪੋਆ ਨਵਾਜ਼ੁद्दीन সিদ্দিকੀ ਵਰਗਾ ਇੱਕ ਵੱਡਾ ਆਰਟਿਸਟ ਹੈ ਉਹਨਾਂ ਦਾ ਬਿਆਨ ਆਇਆ ਕਿ ਜਿਹੜੇ ਕਲਾਕਾਰ ਆ ਉਹ ਭੰਡ ਹੀ ਹੁੰਦੇ ਆ ਉਹਦੇ ਉੱਤੇ ਤੁਹਾਡਾ ਕੀ ਟੇਕ ਹੈ ਵੀਡੀਓ ਵੀ ਤੁਹਾਨੂੰ ਮੈਂ ਹੁਣੇ ਦਿਖਾਈ ਹੈ ਨਾ ਤੇ ਤੁਹਾਨੂੰ ਕੀ ਇਹ ਇਹਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਸੀ ਬਾਲੀਵੁੱਡ ਦੇ ਵਿੱਚ ਤਾਂ ਜਾ ਕੇ ਉਹ ਡਾਂਸ ਵਾਂਸ ਕਰਦੇ ਆ ਹਨ ਜਿੱਦਾਂ ਸਟੇਜ ਪਰਫਾਰਮੈਂਸ ਦੇ ਉੱਤੇ ਹਜੇ ਸਿੰਗਰਸ ਸਾਡੀ ਇੰਡਸਟਰੀ ਦੇ ਵਿੱਚ ਤਾਂ ਇਦਾਂ ਹਜੇ ਤੱਕ ਨਹੀਂ ਸ਼ੁਰੂ ਹੋਇਆ ਹੂੰ ਤੇ ਮੈਨੂੰ ਲੱਗਦਾ ਨਹੀਂ ਜੀ ਹੋਊਗਾ ਵੀ ਤੇ ਕੱਲਾ ਡਾਂਸ ਮੈਂ ਤਾਂ ਨਹੀਂ ਕਰੂੰਗੀ ਹੂੰ ਠੀਕ ਆ ਔਰ ਉਹ ਬਹੁਤ ਮਨਜੇ ਹੋਏ ਆਰਟਿਸਟ ਆ ਹੂੰ ਤਾਂ ਉਹਨਾਂ ਦੀ ਸਟੇਟਮੈਂਟ ਉਹਨਾਂ ਨੂੰ ਸਹੀ ਲੱਗ ਰਹੀ ਆ ਹੂੰ ਦੈਟਸ ਫਾਈਨ ਹੂੰ ਟੋਟਲੀ ਫਾਈਨ ਮੈਨੂੰ ਵੀ ਤਾਂ ਜਦੋਂ ਇਸ ਲਾਈਨ ਦੇ ਵਿੱਚ ਆਈ ਸੀ ਮੇਰੇ ਨਾਲ ਮੇਰੇ ਰਿਸ਼ਤੇਦਾਰ ਤਿੰਨ ਸਾਲ ਨਹੀਂ ਬੋਲੇ ਹੂੰ ਚੰਗੀ ਪਲੀ ਸੌਫਟਵੇਅਰ ਇੰਜੀਨੀਅਰਿੰਗ ਕੀਤੀ ਆ ਹੂੰ ਵਧੀਆ ਸਾਰਾ ਕੁਝ ਚੱਲ ਰਿਹਾ ਸੀਗਾ ਹੂੰ ਇਨੂੰ ਕੀ ਆਫਤ ਆਈ ਸੀਗੀ ਆਹ ਕੰਜਰਖਾਨਾ ਕਰਨ ਦੀ ਵੀ ਇਹ ਕਿਉਂਕਿ ਆਹ ਕਹਿ ਦਿੰਦੇ ਆ ਜੀ ਆ ਕਹਿ ਦਿੰਦੇ ਆ ਕੇਸ ਲਾਈਨ ਦੇ ਵਿੱਚੋਂ ਦੀ ਕੀ ਆਫਤ ਆਈ ਸੀ ਹੂੰ ਤੇ ਹੁਣ ਜਿੱਦਾਂ ਦੇਖਦੇ ਆ ਮਿਲਦੇ ਆ ਤੂੰ ਮੈਂ ਕਹਿਣੀ ਹੁੰਦੀ ਆ ਯਾਰ